ਪਹਿਲਾ ਬਾਪੂ ਜੀ ਨੇ ਸਾਰਾ ਦੱਸ ਹੀ ਦਿੱਤਾ ਹੈ ਅਸੀਂ ਜਥੇਦਾਰ ਸਾਹਿਬ ਨੂੰ ਮਿਲੇ ਸੀ ਤੇ ਪਹਿਲਾਂ ਵੀ ਜਿਵੇਂ ਸੁਣ ਚ ਆਇਆ ਹੈ ਬੱਚਿਆਂ ਦੀ ਇਹਨਾਂ ਦੀ ਬੱਚਿਆਂ ਦੀ ਰੇਕੀ ਬਾਰੇ ਸਾਰਾ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਤੇ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਪੂਰਨ ਤੌਰ ਤੇ ਇਹਨਾਂ ਦੇ ਨਾਲ ਐ ਜਥੇਦਾਰ ਸਾਹਿਬ ਦੇ ਸਾਰੀ ਸਿੱਖ ਕੌਮ ਇਹਨਾਂ ਦੇ ਨਾਲ ਖੜੀ ਆ ਦੇਸ਼ ਵਿਦੇਸ਼ਾਂ ਦੀ ਕੌਮ ਇਹਨਾਂ ਦੇ ਸਿੱਖ ਐ ਜਿਹੜੇ ਬਿਲਕੁਲ ਇਹਨਾਂ ਦੇ ਨਾਲ ਐ ਮੈਂ ਦਿਲੋਂ ਇਹਨਾਂ ਦੇ ਨਾਲ ਐ ਅਮਰਤਪਾਲ ਤੇ ਬਾਪੂ ਜੀ ਅਸੀਂ ਸਾਰੇ ਇਹਨਾਂ ਦੇ ਨਾਲ ਐ ਵੀ ਜੇ ਕੋਈ ਇਹਨਾਂ ਨੂੰ ਧਮਕਾਉਂਦਾ ਐ ਜਾਂ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਬਣਾਉਂਦਾ ਐ ਜਾਂ ਬੱਚਿਆਂ ਨੂੰ ਧਮਕਾਉਣ ਦੀ ਇਹਨਾਂ ਦੀ ਕੋਸ਼ਿਸ਼ ਕਰਦਾ ਵੀ ਬਿਲਕੁਲ ਐਸੀ ਕੋਈ ਗਲਤੀ ਨਾ ਕਰੇ ਸਿੱਖ ਕੌਮ ਇਹਨਾਂ ਦੇ ਨਾਲ ਖੜੀ ਆ ਇਨਾ ਤੇ ਪ੍ਰੈਸ਼ਰ ਨਾ ਬਣਾਇਆ ਜਾਵੇ ਜੀ ਅਸੀਂ ਤੁਹਾਡੇ ਬੱਚਿਆਂ ਦੀ ਦੇਖੀ ਕੀਤੀ ਐ ਸੀ ਇਹ ਕੀਤਾ ਇਹ ਗੱਲਾਂ ਮਤਲਬ ਜਬਰਾਈ ਸਿੰਘ ਸਾਹਿਬ ਦੇ ਤਾਂ ਬੱਚੇ ਇਹ ਸਾਨੂੰ ਆ ਪਤਾ ਲੱਗਦਾ ਹੈ ਨਾ ਸਾਰਾ ਮੀਡੀਆ ਚ ਪਤਾ ਲੱਗਦਾ ਹੈ ਕਿਉਂਕਿ ਹੁਣ 2 ਤਰੀਕ ਨੇੜੇ ਆ ਉਵੇਂ ਉਨੇ ਹੀ ਵੱਧ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਤੇ ਜਦਕਿ ਅਸੀਂ ਕਹਿ ਕੇ ਆਏ ਆ ਜੀ ਤੁਹਾਨੂੰ ਪ੍ਰੈਸ਼ਰ ਚਾਣ ਦੀ ਕੋਈ ਲੋੜ ਨਹੀਂ ਅਸੀਂ ਦਿਲੋਂ ਤੁਹਾਡੇ ਨਾਲ ਆ ਤੁਹਾਡੇ ਨਾਲ ਖੜੇ ਆ ਕਿੰਦਾ ਦੇ ਫੈਸਲੇ ਦੀ ਉਮੀਦ ਕੀਤੀ ਜਾ ਰਹੀ ਹੈ ਕਿਉਂਕਿ ਤੁਮੁੱਚੇ ਪੰਥ ਦੀ ਨਜ਼ਰ ਇਸ ਵੜੇ ਇਸ ਜਿਹੜਾ ਮੀਟਿੰਗ ਕੋਈ ਨਹੀਂ ਜੀ ਉਹ ਅਸੀਂ ਕੋਈ ਨਹੀਂ ਕਹਿ ਸਕਦੇ ਇਹ ਤਾਂ ਜਥੇਦਾਰ ਸਾਹਿਬ ਕਰਨਗੇ ਅਸੀਂ ਤੁਹਾਡੇ ਤੱਕ ਅਸੀਂ ਤੁਹਾਡੇ ਨਾਲ ਆ ਅਸੀਂ ਤੁਹਾਡੇ ਨਾਲ ਐ ਜਿਵੇਂ ਕਿਉਂਕਿ ਅਸੀਂ ਆ ਜੀ ਸਾਨੂੰ ਪਤਾ ਲੱਗਿਆ ਸੀ ਵੀ ਧਮਕੀਆਂ ਮਿਲਦੀਆਂ ਐ ਬੱਚਿਆਂ ਦੀਆਂ ਵੀ ਮਿਲਦੀਆਂ ਐ ਵੀ ਤੁਹਾਡੇ ਬੱਚੇ ਉੱਥੇ ਰਹਿੰਦੇ ਐ ਇਹ ਹੈ ਨਾ ਭਈ ਉਹਦੇ ਵਿੱਚ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਐ ਅਸੀਂ ਨਾਲ ਐ ਤੁਹਾਡੇ ਬਿਲਕੁਲ ਤਨੋਂ ਮਨੋਂ ਨਾਲ ਹਸਮੁੱਚੀ ਕੌਮ ਇਹਨਾਂ ਦੇ ਨਾਲ ਐ ਜਿੰਨੇ ਵੀ ਮੈਨੂੰ ਚੋਣਨ ਵਾਲੇ ਐ ਅਮਰਪਾਲ ਨੂੰ ਚੋਣਨ ਵਾਲੇ ਐ ਅਸੀਂ ਸਾਰੇ ਇਹਨਾਂ ਦੇ ਨਾਲ ਤੁਸੀਂ ਇਕੱਲੇ ਗੁਣ ਬੋਲ ਕੇ ਇਹ ਰੋਗ ਲਾਗੇ ਸੀ ਕਿ ਤੁਹੇ ਭਾਜਪਾ ਨਾਲ ਮਿਲਦੇ ਹੋ ਜਿੱਥੇ ਆਪ ਦਾ ਜੀ ਕਿਸੇ ਨਾਲ ਕੋਈ ਕੀ ਕੀ ਹੋਗੀ ਜੱਜਦਾਰ ਸਾਹਿਬ ਨੇ ਰੋਕ ਲਾਏਗੇ ਸੀ ਕਿ ਤੂੰ ਤੁਹਾਡੀ ਕੀ ਜਿੱਨੇ ਮਿਲਦੀ ਹੁੰਦੀ ਸੀ ਮੈਂ ਮਿਲ ਤੁਹਾਡਾ ਨਹੀਂ ਜੀ ਜਿਹੜੀ ਹਰਫੀ ਨਹੀਂ ਜੀ ਨਹੀਂ ਆਮੀ ਜੋ ਮਰਜੀ ਕੋ ਇਹਨਾਂ ਦੀ ਸਾਝ ਰਹੀ ਹੈ ਜੀ ਬੀਜੇਪੀ ਨਾਲ ਸਰਕਾਰ ਇਹਨਾਂ ਨੇ ਰਲ ਕੇ ਚਲਾਈ ਹੈ ਬੀਬੀ ਹਰਸਿਮਰਤ कौर ਮੰਤਰੀ ਰਹੀ ਹੈ ਸੈਂਟਰ ਚ ਤੇ ਹੁਣ ਬੀਜੇਪੀ ਨੂੰ ਕੀ ਹੋ ਗਿਆ ਜੇ ਵੈਸੇ ਗੱਲ ਕਰੀਏ ਜਿੰਨਾ ਨੁਕਸਾਨ ਹੋਇਆ ਹੈ ਕੌਮ ਦਾ 19 ਦੇਰ ਚ ਹੀ ਹੋਇਆ ਹੈ ਨਾ ਜਿੰਨੀ ਦੇਰ ਬਾਦਲਾਂ ਦੀ ਸਾਝ ਬੀਜੇਪੀ ਨਾਲ ਸੀ ਉਸੇ ਪੀਰੀਅਡ ਚ ਹੋਇਆ ਹੈ ਨਾ ਕੱਲ ਤਾਂ ਜੀ ਸਮੰਤੀ ਜਿਸ ਤਰ੍ਹਾਂ ਤੁਝ ਗਿਆ ਕਿ ਤੁਹਾਡੇ ਵੀ ਫਾਲੋਅਰ ਨੇ ਅਮਰਪਾਲ ਜੀ ਦੇ ਵੀ ਤਾਂ ਉਸ ਤਰੀਕ ਨੂੰ ਲੈ ਕੇ ਕਿਤਨਾ ਕਿਤੇ ਇੱਕ ਹادثਾ ਕਿ ਜੇਕਰ ਕੋਈ ਫੈਸਲਾ ਹੱਕ ਦੇ ਵਿੱਚ ਜਾਂ ਖਲਾਫ ਹੁੰਦਾ ਤਾਂ ਆ ਨੌਜਵਾਨ ਜਿਹੜੇ ਨੇ ਕਈ ਵਾਰ ਭੜਕਾਹਟ ਦੇ ਵਿੱਚ ਵੀ ਆ ਜਾਂਦੇ ਆ ਸੋਸ਼ਲ ਮੀਡੀਆ ਤੇ ਬਹੁਤ ਨਹੀਂ ਉਹ ਨਹੀਂ ਫੈਸਲੇ ਤੇ ਅਪੀਲ ਕੀ ਕਰਨਾ ਚਾਹੁੰਦੇ ਅਸੀਂ ਇਹ ਅਪੀਲ ਕਰਦਾ ਹੈ ਬਈ ਅਸੀਂ ਬਈ ਅਸੀਂ ਜਥੇਦਾਰ ਸਾਹਿਬ ਨਾਲ ਐ ਕੌਮ ਦੇ ਜਥੇਦਾਰਾਂ ਨਾਲ ਐ ਬਈ ਇਹਨਾਂ ਨੂੰ ਕੋਈ ਵੀ ਧਮਕਾਉਂਦਾ ਕਿਸੇ ਦੇ ਧਮਕੀ ਦੇ ਤੁਹਾਡੇ ਨਾਲ ਜਿਹੜੇ ਜਿਹੜੇ ਤੁਹਾਨੂੰ ਲੋਕ ਫੋਲੋ ਕਰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋ ਉਹ ਵੀ ਸਾਡੇ ਜਾਂ ਸਾਡੀ ਇਹ ਸੰਸਥਾ ਦਾ ਜਿਹੜਾ ਵਕਾਰ ਆ ਇਹ ਇਹਨੂੰ ਕਿਸੇ ਤਰ੍ਹਾਂ ਦਾ ਮਾਇਨਾ ਨਹੀਂ ਲੱਗਣਾ ਚਾਹੀਦਾ ਅਸੀਂ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਬਈ ਕਿਸੇ ਤਰ੍ਹਾਂ ਦੇ ਕੁਇਸੇ ਦੁਬਾਰਾ ਇੱਥੇ ਇਹੋ ਜਿਹਾ ਕੋਈ ਫੈਸਲਾ ਨਾ ਹੋਵੇ ਕਿ ਜਿਹੜੀ ਕੌਮ ਨਾ ਪ੍ਰਵਾਨ ਕਰੇ ਤੇ ਕੱਲ ਨੂੰ ਇਹ ਤਖਤ ਦੀ ਵੀ ਜਾਂ ਜਹੇਦਾਰ ਦੀ ਪਦਵੀ ਨੂੰ ਵੀ ਕੋਈ ਦਾਗ ਲੱਗੇ ਇਸ ਕਰਕੇ ਤੁਸੀਂ ਨਿਰਪੱਖ ਹੋ ਕੇ ਤਕੜੇ ਹੋ ਕੇ ਫੈਸਲਾ ਕਰੋ ਪੂਰੀ ਕੌਮ ਸਾਡੀ ਹੈ ਭਾਈ ਜਿਹੜਾ ਇਹਨਾਂ ਦੇ ਇੱਕ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਤੁਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਹਾਂ ਤੁਸੀਂ ਪੂਰੀ ਕੌਮ ਨਾਲ ਹੈ ਜੀ ਪੂਰੀ ਕੌਮ ਨਾਲ ਹੈ ਕਿ ਤੁਸੀਂ ਤੁਹਾਡੇ ਫੈਸਲੇ ਦੀ ਕੌਮ ਅਡਿਕ ਕਰ ਰਹੀ ਆ ਉਸੇ ਤਕੜੇ ਹੋ ਕੇ ਕੋਈ ਗੁਰੂ ਮਹਾਰਾਜ ਦੀ ਸਿੱਖੇ ਸਿਧਾਂਤਾਂ ਦੇ ਅਨਸਾਰ ਜੋ ਪਹਿਲਾਂ ਕੋਈ ਫੈਸਲੇ ਹੋਏ ਐ ਇਹਦੇ ਟਾਈਮ ਤੇ ਉਹਨਾਂ ਦੇ ਮਤਲੇ ਨਜ਼ਰ ਰੱਖ ਕੇ ਤੁਸੀਂ ਉਹ ਫੈਸਲਾ ਲਓ ਬਿਨਾ ਕਿਸੇ ਦਬਾਅ ਦਬਾਅ ਤੋਂ ਲਓ ਉਹ ਇਸ ਕਰਕੇ ਕੌਮ ਤੁਹਾਡੇ ਅਲ ਦੇਖ ਰਹੀ ਆ ਤੇ ਬਾਕੀ ਤੁਸੀਂ ਪੂਰੀ ਕੌਮ ਤੁਹਾਡੇ ਨਾਲ ਖੜੀ ਐ